ਨੂੰ ਜਾਂ ਕਿਸੇ ਹੋਰ ਮਹਿਕਮੇ ਦੇ ਵਿੱਚ ਜ਼ਰੂਰ ਪੱਕਾ ਕੀਤਾ ਗਿਆ, ਪਰ PRTC ਦੇ ਮੁਲਾਜ਼ਮਾਂ ਨੂੰ ਬਾਰ-ਬਾਰ ਖੱਜਲ ਖੁਆਰ ਹੋਣ ਲਈ ਮਜਬੂਰ ਕੀਤਾ ਜਾ ਰਿਹਾ। ਬਾਰ-ਬਾਰ ਉਹ ਹੜਤਾਲ ਤੇ ਬੈਠਦੇ ਨੇ ਤੇ ਹਰ ਵਾਰ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਕਿਤੇ ਨਾ ਕਿਤੇ ਅਣਸੁਣਿਆ ਤੇ ਅਣਵੇਖਿਆ ਵੀ ਕਰ ਰਹੀ ਹੈ। ਇਸ ਦੇ ਨਾਲ ਹੀ ਜਦੋਂ ਉਹ ਬਾਰ-ਬਾਰ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਕੋਲ ਜਾਂਦੇ ਨੇ ਤੇ ਸਰਕਾਰ ਉਹਨਾਂ ਨੂੰ ਅਣਵੇਖਿਆ ਕਰ ਦਿੰਦੀ ਹੈ। ਇਸ ਪੂਰੇ ਮਾਮਲੇ ਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਬਰਨਾਲਾ ਤੋਂ ਡੀਪੂ ਬਰਨਾਲਾ ਦੇ ਡੀਪੂ ਪ੍ਰਧਾਨ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਸਵਾਗਤ ਕਰਦੇ ਆ। ਹੈਲੋ ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ?
ਮੈਂ ਬਰਨਾਲਾ ਡਿਪੂ ਤੋਂ ਕਰ ਰਿਹਾ ਜੀ ਗੱਲ, PRTC ਤੋਂ।
ਜੀ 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 ਜਿਹੜੀ ਅੱਜ ਹੜਤਾਲ ਹੋਈ ਹੈ ਉਹ ਕਿਸ ਕਾਰਨਾਂ ਕਰਕੇ ਜਾਂ ਤੁਹਾਡੀਆਂ ਕਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਉਸ ਦੇ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਦਿਓ।
ਮੈਡਮ, ਜਿਹੜੀ ਇਹ ਸਾਡੀ ਹੜਤਾਲ ਆ ਜੀ, ਅਸੀਂ ਕਾਫੀ ਲੰਮੇ ਸਮੇਂ ਤੋਂ PRTC ਵਿਭਾਗ ਦੇ ਵਿੱਚ ਕੱਚੇ ਕੰਮ ਕਰ ਰਹੇ ਹਾਂ ਜੀ, ਲਗਭਗ ਅਠਾਰਾਂ ਵੀਹ ਸਾਲ ਤੋਂ।
ਜੀ ਜੀ
ਆਮ ਆਦਮੀ ਦੀ ਸਰਕਾਰ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਸਾਡੀ ਸਰਕਾਰ ਬਣਨ ਤੇ ਜੋ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਾਂਗੇ, ਜੋ ਠੇਕੇਦਾਰ ਨੇ ਉਹਨਾਂ ਨੂੰ ਬਾਹਰ ਕਰਕੇ ਸਾਰੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਾਂਗੇ।
ਜੀ ਜੀ ਹੂੰ ਜੀ।
ਪਰ ਸਾਢੇ ਤਿੰਨ ਸਾਲ ਬੀਤਣ ਦੇ ਬਾਵਜੂਦ ਸਾਡੇ PRTC ਤੇ ਪੰਜਾਬ ਰੋਡਵੇਜ਼ ਪਨਬਸ ਵਿਭਾਗ ਦੇ ਵਿੱਚ ਕੋਈ ਵੀ ਮੁਲਾਜ਼ਮ ਨਾ ਤਾਂ ਕੰਟਰੈਕਟ ਤੇ ਕੀਤਾ ਗਿਆ, ਨਾ ਹੀ ਪੱਕਾ ਕੀਤਾ ਗਿਆ।
ਹੂੰ ਜੀ।
ਅਸੀਂ ਕਾਫੀ ਲੰਮੇ ਸਮੇਂ ਤੋਂ ਬਹੁਤ ਹੀ ਘੱਟ ਤਨਖਾਹ ਤੇ ਕੰਮ ਕਰ ਰਹੇ ਹਾਂ ਜੀ, ਜਿਹਦੇ ਨਾਲ ਸਾਡੇ ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਜੀ।
ਜੀ।
ਹਾਂਜੀ, ਜਿਹੜੀ ਬਾਕੀ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪਹਿਲਾਂ ਸੱਤਾ ਵਿੱਚ ਆਉਣ ਤੋਂ ਲੋਕਾਂ ਨਾਲ ਵਾਅਦਾ ਕੀਤਾ ਸੀ ਅਸੀਂ ਵਿਭਾਗ ਦੇ ਵਿੱਚ ਸਰਕਾਰੀ ਬੱਸਾਂ ਪਾਵਾਂਗੇ, ਪਰ ਹੁਣ ਉਸ ਦੇ ਉਲਟ ਸਰਕਾਰ ਦੇ ਮੈਨੇਜਮੈਂਟ ਵਿਭਾਗ ਦੇ ਵਿੱਚ ਪ੍ਰਾਈਵੇਟ ਮਾਲਕਾਂ ਦੀਆਂ ਕਿਲੋਮੀਟਰ ਬੱਸਾਂ ਪਾਉਣ ਜਾ ਰਹੀ ਹੈ ਜੀ, ਜਿਸ ਦਾ ਅਸੀਂ ਵਿਰੋਧ ਕਰ ਰਹੇ ਹਾਂ।
ਹੂੰ ਜੀ ਹੂੰ ਜੀ ਬਿਲਕੁਲ। ਜੇਕਰ ਗੱਲ ਕੀਤੀ ਜਾਵੇ ਪੱਕੇ ਕਰਨ ਦੀ ਤਾਂ ਪਹਿਲਾਂ ਤੁਸੀਂ ਖੱਜਲ ਖੁਆਰ ਹੋ ਰਹੇ ਹੋ ਤੇ ਉਸ ਦੇ ਉੱਪਰ ਜਿਹੜੀ ਕੁਝ ਕੁਝ ਕਿਲੋਮੀਟਰਾਂ ਦੀਆਂ ਬੱਸਾਂ ਪਾ ਰਹੀਆਂ ਨੇ, ਉਹ ਤਾਂ ਵਿਪਤਾ ਦਾ ਕਾਰਨ ਬਣਦੀਆਂ ਹੀ ਨੇ। ਪਰ ਜੇਕਰ ਗੱਲ ਕਰਦੇ ਹਾਂ ਅਸੀਂ ਮੁਲਾਜ਼ਮਾਂ ਦੀ, ਜਦੋਂ ਤੁਸੀਂ ਵਾਅਦਾ ਕੀਤਾ ਸੀ, ਸਰਕਾਰ ਆਈ ਨੂੰ ਵੀ ਸਾਢੇ ਤਿੰਨ ਸਾਲ ਹੋ ਗਏ ਨੇ।
ਹਾਂਜੀ
ਜੀ, ਤੇ ਪਰ ਹਜੇ ਤੱਕ ਤੁਹਾਡਾ ਜਿਹੜਾ ਕੋਈ ਵੀ ਮੰਗਾਂ ਨੂੰ ਲੈ ਕੇ, ਕੋਈ ਇੱਕ ਜਾਂ ਦੋ ਮੰਗਾਂ ਨੂੰ ਲੈ ਕੇ ਕੋਈ ਤੁਹਾਨੂੰ ਲੱਗਦਾ ਵੀ ਤੁਹਾਡੀ ਕੋਈ ਮੰਗ ਆ ਜਿਹੜੀ ਉਹ ਮੰਨੀ ਗਈ ਹੈ ਹੁਣ ਤੱਕ?
ਮੈਡਮ ਜੀ, ਸਾਡੀ ਹੁਣ ਤੱਕ ਸਾਢੇ ਤਿੰਨ ਸਾਲ ਦੇ ਵਿੱਚ ਸਿਰਫ ਅਸੀਂ ਮੀਟਿੰਗਾਂ ਹੀ ਕਰੀਆਂ, ਜਿਹਦੇ ਵਿੱਚ ਸਾਨੂੰ ਲਾਰੇ ਲੱਪੇ ਲੱਗੇ ਆ, ਪਰ ਸਾਡੀ ਕੋਈ ਵੀ ਮੰਗ ਨਾ ਸਾਡੇ ਕੰਟਰੈਕਟ ਵਾਲੇ ਜੋ ਸਾਥੀ ਨੇ ਉਹਨਾਂ ਨੂੰ ਪੱਕਾ ਕੀਤਾ ਗਿਆ, ਨਾ ਜੋ ਆਊਟਸੋਰਸਿੰਗ ਤੇ ਕੰਮ ਕਰ ਰਿਹਾ ਠੇਕੇਦਾਰ ਦੇ ਅਧੀਨ, ਨਾ ਠੇਕੇਦਾਰ ਬਾਹਰ ਕੱਢਿਆ ਗਿਆ।
ਜੀ ਹੂੰ ਜੀ।
ਜੋ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਅਸੀਂ ਠੇਕੇਦਾਰ ਵਿਚੋਲੀਏ ਬਾਹਰ ਕੱਢ ਦਾਂਗੇ, ਉਹ ਵੀ ਨਹੀਂ ਕੀਤਾ ਗਿਆ।
ਜੀ ਜੀ
ਨਾ ਵਿਭਾਗ ਦੇ ਵਿੱਚ ਹੁਣ ਤੱਕ ਕੋਈ ਵੀ PRTC ਨਾ ਪੰਜਾਬ ਰੋਡ ਵਿੱਚ ਵਿਭਾਗ ਦੀ ਬੱਸ ਪਾਈ ਗਈ ਹੈ ਜੀ।
ਹੂੰ ਜੀ ਬਿਲਕੁਲ। ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਅਸੀਂ ਸਵੇਰੇ ਘਰ ਤੋਂ ਨਿਕਲਦੇ ਹਾਂ ਕੰਮਾਂ ਕਾਰਾਂ ਤੇ, ਤਾਂ ਸਾਡਾ ਪਰਿਵਾਰ ਹੈ ਜਿਹੜਾ ਉਹ ਸਾਨੂੰ ਇੱਕ ਟਿਫਨ ਤਿਆਰ ਕਰਕੇ ਦਿੰਦਾ।
ਹਾਂਜੀ, ਕੋਈ ਵੀ ਸਾਡੀ
ਸਵੇਰੇ ਹੀ ਬੱਸਾਂ ਦੇਖਦੇ ਹਾਂ ਤਾਂ PRTC ਹੋ ਗਈ ਚਾਹੇ ਕੋਈ ਪ੍ਰਾਈਵੇਟ ਬੱਸ ਹੋ ਗਈ, ਪਰ ਇੱਕ ਕੰਮ ਜ਼ਰੂਰ ਹੁੰਦਾ ਕਿ ਸਮੇਂ ਸਿਰ ਸਵਾਰੀਆਂ ਨੂੰ ਨੌਕਰੀਆਂ ਤੇ ਪਹੁੰਚਾਉਣਾ, ਜੋ ਵੀ ਤੁਹਾਡੇ ਨਾਲ ਡੇਲੀ ਰੂਟੀਨ ਦੇ ਵਿੱਚ ਜਾਂਦੇ ਨੇ। ਤੇ ਜਦੋਂ ਅਸੀਂ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਦੇ ਹਾਂ ਤੇ ਸਰਕਾਰ ਸਾਡੇ ਨਾਲ ਕਿਉਂ ਨਹੀਂ ਖੜਦੀ?
ਹਾਂਜੀ
ਇੱਥੇ ਫਿਰ ਰੋਸ ਹੈ ਜਿਹੜਾ ਉਹ ਜ਼ਾਹਿਰ ਜਿਹੀ ਗੱਲ ਹੈ ਕਿ ਆ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ। ਜੋ ਸਾਡੇ ਨਾਲ ਵਾਅਦੇ ਕੀਤੇ ਸੀ ਇਸ ਸਰਕਾਰ ਨੇ, ਅਸੀਂ ਬਹੁਤ ਜ਼ੋਰ ਲਾਇਆ ਆਮ ਆਦਮੀ ਸਰਕਾਰ ਬਣਾਉਣ ਦੇ ਲਈ।
ਹੂੰ ਜੀ।
ਟਰਾਂਸਪੋਰਟ ਵਿਭਾਗ ਨੇ ਅਸੀਂ ਬਹੁਤ ਪ੍ਰਚਾਰ ਕਰਿਆ, ਬੱਸਾਂ ਦੇ ਵਿੱਚ ਕਰਿਆ।
ਜੀ।
ਸਾਨੂੰ ਉਮੀਦ ਸੀ ਵੀ ਆਮ ਆਦਮੀ ਦੀ ਜੋ ਸਰਕਾਰ ਹੈ, ਜੋ ਮੁੱਖ ਮੰਤਰੀ ਸਾਹਿਬ ਵੀ ਆ ਕਹਿ ਰਹੇ ਵੀ ਸੀ ਇਹ ਆਮ ਆਦਮੀ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਅਸੀਂ ਕੰਮ ਕਰਾਂਗੇ, ਪਰ ਉਸ ਦੇ ਬਿਲਕੁਲ ਉਲਟ ਹੁਣ ਤੱਕ ਕੱਚੇ ਮੁਲਾਜ਼ਮਾਂ ਦਾ ਸਾਡੇ PRTC ਤੇ ਪੰਜਾਬ ਰੋਡਵੇਜ਼ ਦੇ ਵਿੱਚ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ, ਨਾ ਹੀ ਹੁਣ ਤੱਕ ਸਾਡੀ ਕੋਈ ਮੰਗ ਮੰਨੀ ਗਈ ਆ।
ਹੂੰ ਹੂੰ ਜੀ। ਹੂੰ
ਸਿਰਫ ਲਾਰੇ ਲੱਪੇ ਲੱਗ ਰਿਹਾ ਜੀ ਸਾਨੂੰ।
ਜੀ। ਪਿਛਲੇ ਬੀਤੇ ਦਿਨੀ ਵੀ ਤੁਸੀਂ ਥੋੜੇ ਜਿਹੇ ਇੱਕ ਦੋ ਮਹੀਨੇ ਪਿੱਛੇ ਜੇ ਗੱਲ ਕਰੀਏ ਤਾਂ ਉਦੋਂ ਵੀ PRTC ਤੇ ਪਨਬਸ ਵਾਲਿਆਂ ਨੇ ਜਿਹੜੀ ਹੜਤਾਲ ਹੈ ਕੀਤੀ ਸੀਗੀ, ਬੱਸਾਂ ਨੂੰ ਬੰਦ ਕੀਤਾ ਗਿਆ ਸੀ, ਪਰ ਦੂਸਰੇ ਦਿਨ ਉਹਨਾਂ ਦੀ ਹੜਤਾਲ ਜਿਹੜੀ ਉਹ ਖੁਲਵਾ ਦਿੱਤੀ ਗਈ ਸੀ ਮੀਟਿੰਗ ਕਰਕੇ। ਉਸ ਮੀਟਿੰਗ ਦੇ ਵਿੱਚ ਤੁਹਾਡੇ ਨਾਲ ਕੀ ਵਾਅਦਾ ਕੀਤਾ ਗਿਆ ਸੀ?
ਸਾਡੀ ਜੀ ਪਿਛਲੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨਾਲ ਜਲੰਧਰ ਵਿਖੇ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਉਹਨਾਂ ਨੇ ਸਾਡੀਆਂ ਮੰਗਾਂ ਜੋ ਸਾਡੇ ਕੰਟਰੈਕਟ ਵਾਲੇ ਸਾਥੀ ਆ ਉਹਨਾਂ ਨੂੰ ਪੱਕਾ ਕਰਨ ਲਈ, ਜੋ ਆਊਟਸੋਰਸਿੰਗ ਦੇ ਆ ਉਹਨਾਂ ਨੂੰ ਕੰਟਰੈਕਟ ਤੇ ਕਰਨ ਲਈ, ਵਿਭਾਗ ਦੇ ਵਿੱਚ ਪੀਆਰਡੀ ਦੀਆਂ ਬੱਸਾਂ ਪਾਉਣ ਦੇ ਲਈ, ਸਰਕਾਰੀ ਬੱਸਾਂ ਪਾਉਣ ਦੇ ਲਈ, ਤੇ ਜੋ ਸਾਡੇ ਤੇ ਮਾਰੂ ਕੰਡੀਸ਼ਨਾਂ ਲੱਗੀਆਂ ਉਹਨਾਂ ਨੂੰ ਰੱਦ ਕਰਨ ਦੇ ਲਈ, ਬਰਾਬਰ ਕੰਮ ਤੇ ਬਰਾਬਰ ਤਨਖਾਹ ਦੇ ਲਈ, ਤਨਖਾਹ ਦੇ ਵਿੱਚ ਇਕਸਾਰਤਾ ਦੇ ਲਈ, ਇਹ ਸਾਡੀਆਂ ਸਾਰੀਆਂ ਮੰਗਾਂ ਤੇ ਇੱਕ ਮੀਟਿੰਗ ਹੋਈ ਸੀ ਜਲੰਧਰ ਵਿਖੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ।
ਜੀ। ਹਾਂਜੀ। ਹੂੰ ਜੀ। ਜੀ। ਹੂੰ ਹੂੰ ਜੀ।
ਤੇ ਮੁੱਖ ਮੰਤਰੀ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ ਸਾਡੀਆਂ ਮੰਗਾਂ ਦਾ ਹੱਲ ਕਰਨ ਲਈ, ਪਰ ਉਸ ਕਮੇਟੀ ਨੂੰ ਇੱਕ ਸਾਲ ਬੀਤਣ ਦੇ ਬਾਵਜੂਦ ਸਾਡੀ ਕਿਸੇ ਵੀ ਮੰਗ ਦਾ ਕੋਈ ਹੱਲ ਨਹੀਂ ਕੀਤਾ ਗਿਆ।
ਹੂੰ ਜੀ ਜੀ। ਪਰ ਤੁਹਾਨੂੰ ਇੱਕ ਚੀਜ਼ ਦਾ ਲੱਗਦਾ ਨਹੀਂ ਕਿ ਮਾਨ ਸਾਹਿਬ ਜਿਹੜੇ ਕਿ PRTC ਵਾਲਿਆਂ ਨਾਲ ਇੱਕ ਜਿਵੇਂ ਬੱਚਿਆਂ ਨਾਲ ਖੇਡ ਖੇਡਦੇ ਹੁੰਦੇ ਆ, ਹਰ ਵਾਰ ਇੱਕ ਲੋਲੀਪੌਪ ਦੇ ਕੇ ਜਿਹੜਾ ਕਿ ਉਹਨਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ ਇੱਕ ਦੋ ਦਿਨ ਦੀ ਹੜਤਾਲ ਤੋਂ ਬਾਅਦ ਕਿ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਫਿਰ ਤੁਹਾਨੂੰ ਇੰਨੇ ਸਮੇਂ ਦੇ ਵਿੱਚ ਪੱਕੇ ਕਰ ਦਿੱਤਾ ਜਾਊਗਾ ਕੱਚੇ ਮੁਲਾਜ਼ਮਾਂ ਨੂੰ। ਪਰ ਜੇਕਰ ਗੱਲ ਕਰੀਏ ਲਗਾਤਾਰ ਕੋਈ ਨਾ ਕੋਈ ਹਾਦਸਾ ਜਿਹੜਾ ਰੋਡ ਤੇ ਜਾਂਦਿਆਂ ਨੂੰ ਵਾਪਰ ਜਾਂਦਾ, ਤੇ ਉਸ ਸਮੇਂ ਸਰਕਾਰ ਤੁਹਾਡਾ ਸਾਥ ਦਿੰਦੀ ਹੈ ਜਾਂ ਫਿਰ ਵੀ ਉਹ ਤੋਂ ਵੀ ਖੱਜਲ ਖੁਆਰੀ ਹੋਣਾ ਪੈਂਦਾ ਪਰਿਵਾਰ ਨੂੰ?
ਜਦੋਂ ਜੀ ਕੋਈ ਰੋਡ ਤੇ ਹਾਦਸਾ ਹੋ ਜਾਂਦਾ, ਉਹ ਡਰਾਈਵਰ ਤੇ ਕੰਡਕਟਰ ਨੂੰ ਭੁਗਤਣਾ ਪੈਂਦਾ ਜੀ।
ਹੂੰ।
ਸਰਕਾਰ ਜਾਂ ਕੋਈ ਸਾਡੀ ਪੀਆਰਟੀਸੀ ਦੀ ਜਾਂ ਪੰਜਾਬ ਰੋਡਵੇਜ਼ ਦੀ ਮੈਨੇਜਮੈਂਟ ਸਾਡਾ ਕੋਈ ਸਾਥ ਨਹੀਂ ਦਿੰਦੀ ਜੀ। ਉਹ ਡਰਾਈਵਰ ਆ ਜਿਹਤੇ ਪੈ ਜਾਂਦੀ ਆ, ਉਹਨੂੰ ਭੁਗਤਣਾ ਪੈਂਦਾ ਜੀ।
ਅੱਛਾ।
ਹਾਂਜੀ।
ਜੀ। ਸੋ ਇਸ ਸਮੇਂ ਤੁਸੀਂ ਜਿਸ ਦੁਵਿਧਾ ਦੇ ਵਿੱਚ ਫਸੇ ਹੋ ਕਿ ਜੇਕਰ ਕੋਈ ਕੱਚਾ ਮੁਲਾਜ਼ਮ ਹੈ ਜਿਹੜਾ ਲੰਮੇ ਸਮੇਂ ਤੋਂ ਤੁਹਾਡੇ ਨਾਲ ਕੱਚੇ ਪੱਕੇ ਹੋਣ ਦੀ ਉਮੀਦ ਦੇ ਵਿੱਚ ਹੈ, ਕਮ ਸੇ ਕਮ ਤੁਹਾਨੂੰ ਕੀ ਲੱਗਦਾ ਵੀ ਕਿੰਨੇ ਸਾਲਾਂ ਤੋਂ ਪੱਕੇ ਹੋਣ ਦੀ ਉਮੀਦ ਲੈ ਕੇ ਜਿਹੜੇ ਕਿ ਕੱਚੇ ਮੁਲਾਜ਼ਮ ਕੰਮ ਕਰ ਰਹੇ ਨੇ ਪੀਆਰਟੀਸੀ ਦੇ ਵਿੱਚ?
ਪੀਆਰਟੀਸੀ ਦੇ ਵਿੱਚ ਲਗਭਗ ਵੀਹ ਇੱਕੀ ਸਾਲ ਤੋਂ ਜੀ ਕੱਚੇ ਮੁਲਾਜ਼ਮ ਕੰਮ ਕਰ ਰਹੇ ਆ ਜੀ।
ਹੂੰ।
ਦੋ ਹਜ਼ਾਰ ਸੋਲਾਂ ਦੇ ਵਿੱਚ ਬਾਦਲ ਸਰਕਾਰ ਨੇ ਇੱਕ ਪਾਲਿਸੀ ਲਿਆਂਦੀ ਸੀ, ਜਿਹਦੇ ਅਧੀਨ ਸਾਡੇ ਕੁਝ ਮੁਲਾਜ਼ਮ ਆਊਟਸੋਰਸਿੰਗ ਤੋਂ ਕੰਟਰੈਕਟ ਤੇ ਹੋ ਗਏ ਸੀ, ਔਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਉਸਨੇ ਉਹ ਪਾਲਿਸੀ ਰੱਦ ਕਰ ਦਿੱਤੀ।
ਜੀ। ਹੂੰ।
ਉਸ ਤੋਂ ਬਾਅਦ ਕਾਂਗਰਸ ਸਰਕਾਰ ਵੀ ਚਲੀ ਗਈ, ਪਰ ਸਾਡਾ ਕੋਈ ਵੀ ਮਸਲਾ ਹੱਲ ਨਹੀਂ ਹੋਇਆ।
ਜੀ। ਜੀ।
ਉਸ ਤੋਂ ਬਾਅਦ ਆਮ ਆਦਮੀ ਦੀ ਸਰਕਾਰ ਆਈ, ਜਿਹਤੋਂ ਸਾਨੂੰ ਬੜੀ ਉਮੀਦ ਸੀ, ਪਰ ਇਹਨਾਂ ਨੇ ਵੀ ਸਾਢੇ ਤਿੰਨ ਸਾਲ ਬੀਤਣ ਦੇ ਬਾਵਜੂਦ ਸਾਡੇ ਕਿਸੇ ਵੀ ਮੰਗ ਦਾ ਕੋਈ ਵੀ ਹੱਲ ਨਹੀਂ ਕੀਤਾ।
ਜੀ। ਚਲੋ ਇਹ ਤਾਂ ਹੋਈ ਇੱਕ ਪਾਸੇ ਗੱਲ ਕਿ ਜੇਕਰ ਗੱਲ ਕਰਦੇ ਹਾਂ ਸਰਕਾਰ ਦੀ ਕੱਚਿਆਂ ਨੂੰ ਪੱਕੇ ਕਰਨ ਦੀ ਵੀ ਉਹ ਹਰ ਵਾਰ ਇੱਕ ਲੋਲੀਪੌਪ ਦੇ ਕੇ ਮੁਲਾਜ਼ਮਾਂ ਨੂੰ ਜ਼ਰੂਰ ਚੁੱਪ ਕਰਵਾ ਦਿੰਦੀ ਹੈ, ਚਾਹੇ ਉਹ ਕੋਈ ਵੀ ਡਿਪਾਰਟਮੈਂਟ ਹੋਵੇ। ਜੇਕਰ ਗੱਲ ਕਰਦੇ ਆ ਵੀ ਮਾਨ ਸਾਹਿਬ ਨੇ ਖੁਦ ਮੀਟਿੰਗ ਕਰਕੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਤੇ ਉਹਨੂੰ ਹਲੇ ਤੱਕ ਪੱਕਾ ਨਹੀਂ ਕੀਤਾ, ਤਾਂ ਇਹ ਬਹੁਤ ਹੀ ਸ਼ਰਮਿੰਦਗੀ ਦੀ ਗੱਲ ਹੈ ਤੇ ਰੋਸ ਕਰਨਾ ਸਾਡਾ ਜ਼ਾਹਿਰ ਜਿਹੀ ਗੱਲ ਹੈ, ਬਣਦਾ ਵੀ ਹੈ। ਪਰ ਇੱਕ ਪਾਸੇ ਅਸੀਂ ਆਪਣਾ ਪਰਿਵਾਰ ਤੇ ਰੋਜੀ ਰੋਟੀ ਵੀ ਚਲਾਉਣੀ ਹੁੰਦੀ ਹੈ। ਕੁਝ ਕੁ ਜਿਹੜੇ ਅਜਿਹੇ ਖਰਚੇ ਨੇ ਜਾਂ ਫਿਰ ਪਰਿਵਾਰ ਦੇ ਸਾਡੇ ਬੱਚਿਆਂ ਦੇ ਸਕੂਲੀ ਖਰਚੇ ਨੇ ਜਾਂ ਫਿਰ ਘਰ ਦਾ ਕੋਈ ਖਰਚਾ ਹੈ, ਤੇ ਉਸ ਨੂੰ ਤੁਸੀਂ ਫਿਰ ਮੈਨੇਜਮੈਂਟ ਕਿਸ ਤਰ੍ਹਾਂ ਕਰਦੇ ਹੋ?
ਹਾਂਜੀ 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 ਬਹੁਤ ਹੀ ਅਸੀਂ ਜੀ ਮੁਸ਼ਕਲ ਦੇ ਨਾਲ ਆਪਦਾ ਟਾਈਮ ਪਾਸ ਕਰ ਰਹੇ ਹਾਂ ਜੀ।
ਜੀ।
ਗੁਜ਼ਾਰਾ ਕਰਨਾ ਸਾਨੂੰ ਬਹੁਤ ਮੁਸ਼ਕਲ ਹੋ ਰਿਹਾ।
ਜੀ। ਕਿਉਂਕਿ ਮਹਿੰਗਾਈ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਨਾਲ ਨਾਲ ਫੀਸਾਂ ਵੀ ਵੱਧਦੀਆਂ ਜਾ ਰਹੀਆਂ ਨੇ, ਤੇ ਉਹਦੇ ਨਾਲ ਜਿਹੜਾ ਕਿ ਸਾਨੂੰ ਖਰਚੇ ਸਾਡੇ ਸਿਰ ਉੱਪਰ ਜ਼ਿਆਦਾ ਪੈਂਦੇ ਨੇ ਤੇ ਇਨਕਮ ਓਨੀ ਸਾਡੀ ਹੈ ਨਹੀਂ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ।
ਸਾਡੀ ਤਨਖਾਹ ਤੋਂ ਜ਼ਿਆਦਾ ਸਾਡੇ ਖਰਚੇ ਨੇ, ਜਿਹਦਾ ਕਰਕੇ ਸਾਡਾ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਚੱਲਦਾ ਜੀ।
ਜੀ।
ਹੁਣ ਸਾਨੂੰ ਅਸੀਂ ਸਾਰਾ ਕੁਝ ਕੀ ਦੱਸੀਏ ਜੀ, ਅਸੀਂ ਬੜਾ ਔਖਾ ਟਾਈਮ ਪਾਸ ਕਰ ਰਹੇ ਹਾਂ।
ਜੀ ਬਿਲਕੁਲ। ਛੁੱਟੀ ਤੁਸੀਂ ਕਿਸੇ ਹਿਸਾਬ ਨਾਲ ਜੇ ਤੁਸੀਂ ਬੱਸ ਦਾ ਮਿਸ ਹੋ ਜਾਵੇ ਤੇ ਉਦੋਂ ਤੁਹਾਨੂੰ ਹਰਜਾਨੇ ਭਰਨੇ ਪੈਂਦੇ ਨੇ, ਜਾਂ ਕੋਈ ਟਾਈਮ ਮਿਸ ਹੋ ਜਾਵੇ ਜਾਂ ਕੋਈ ਤੁਸੀਂ ਸਮੇਂ ਸਿਰ ਨਹੀਂ ਲੈ ਕੇ ਬੱਸ ਅੱਡੇ ਵਿੱਚ ਪਹੁੰਚ ਸਕਦੇ ਤਾਂ?
ਬਿਲਕੁਲ ਜੀ, ਜੇ ਸਾਤੋਂ ਕੋਈ ਸਾਨੂੰ ਕੋਈ ਪ੍ਰੋਬਲਮ ਹੋ ਜੇ, ਅਸੀਂ ਘਰੋਂ ਨਾ ਆ ਸਕੀਏ, ਸਾਡਾ ਟਾਈਮ ਮਿਸ ਹੋ ਜੇ, ਤਾਂ ਵੀ ਸਾਨੂੰ ਪੱਤਰ ਜਾਰੀ ਹੁੰਦਾ ਜੀ, ਉਹਦਾ ਜਵਾਬ ਦੇਣਾ ਹੁੰਦਾ ਜੀ ਸਾਨੂੰ।
ਹਾਂਜੀ
ਜੀ, ਜੇਕਰ ਦੇਖਿਆ ਜਾਵੇ ਸਰਕਾਰ ਤੁਹਾਨੂੰ ਇੱਕ ਦੋ ਮਿੰਟ ਦੇ ਲੇਟ ਤੇ ਤੁਸੀਂ ਕਾਊਂਟਰ ਤੇ ਬੱਸ ਨਹੀਂ ਲਗਵਾਉਂਦੇ ਤਾਂ ਤੁਹਾਡੇ ਤੇ ਐਕਸ਼ਨ ਕੀਤਾ ਜਾਂਦਾ, ਪਰ ਜੇ ਆਪਾਂ ਜ਼ਾਹਿਰ ਜੀ ਗੱਲ ਆ, ਜੇ ਉਹੀ ਚੀਜ਼ ਆਪਾਂ ਮਾਨ ਸਰਕਾਰ ਤੇ ਲਾਗੂ ਕਰਦੇ ਆ ਵੀ ਸਾਨੂੰ ਇਹ ਚੀਜ਼ਾਂ ਨੋਟੀਫਿਕੇਸ਼ਨ 'ਚ ਜਦੋਂ ਅਸੀਂ ਤੁਹਾਡੇ ਅੱਗੇ ਆਪਣੀਆਂ ਮੰਗਾਂ ਨੂੰ ਲੈ ਕੇ ਜਾਂਦੇ ਆ ਤਾਂ ਤੁਸੀਂ ਸਾਨੂੰ ਫੀਡਬੈਕ ਕੀ ਦਿੰਦੇ ਹੋ?
ਹਾਂਜੀ
ਜੇ ਅਸੀਂ ਲੇਟ ਹੁੰਨੇ ਆ ਇੱਕ ਮਿੰਟ ਜਾਂ ਦੋ ਮਿੰਟ, ਅਸੀਂ ਤੁਹਾਨੂੰ ਆਪਣਾ ਰੀਜ਼ਨ ਦਿੰਨੇ ਆ ਕਿ ਟ੍ਰੈਫਿਕ ਸੀ ਜਾਂ ਫਿਰ ਕੋਈ ਹੋਰ ਦਿੱਕਤ ਸੀ, ਕੋਈ ਵੀ ਬੱਸ ਨੂੰ ਪਰੇਸ਼ਾਨੀ ਆ ਗਈ ਰਾਸਤੇ ਦੇ ਵਿੱਚ, ਕੋਈ ਟਾਇਰ ਪੈਂਚਰ ਹੋ ਗਿਆ ਜਾਂ ਤਕਨੀਕੀ ਪ੍ਰੋਬਲਮ ਆ ਗਈ ਇਹਨਾਂ ਦੇ ਵਿੱਚ, ਅਸੀਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਰਕਾਰ ਦੇ ਸਾਹਮਣੇ ਰੱਖਦੇ ਹਾਂ। ਪਰ ਜਦੋਂ ਅਸੀਂ ਸਰਕਾਰ ਨੂੰ ਆਪਣੀਆਂ ਪ੍ਰੋਬਲਮਸ ਸਾਹਮਣੇ ਰੱਖਦੇ ਹਾਂ, ਸਰਕਾਰ ਸਾਡੀ ਪ੍ਰੋਬਲਮ ਨਹੀਂ ਸੁਣਦੀ, ਉਦੋਂ ਫਿਰ ਕਿੰਨਾ ਕੁ ਦੁੱਖ ਲੱਗਦਾ ਉਸ ਸਮੇਂ?
ਹਾਂਜੀ ਸਾਨੂੰ ਬਹੁਤ ਦੁੱਖ ਲੱਗ ਰਿਹਾ ਜੀ, ਕਿਉਂਕਿ ਅਸੀਂ ਮਾਨ ਸਰਕਾਰ ਤੋਂ ਸਾਨੂੰ ਬੜੀ ਉਮੀਦ ਸੀ।
ਜੀ।
ਅਸੀਂ ਇਹਨਾਂ ਨੂੰ ਵੋਟਾਂ ਪਾਈਆਂ, ਜ਼ੋਰ ਵੀ ਲਾਇਆ, ਇਹਨਾਂ ਦੀ ਮਦਦ ਵੀ ਕਰੀ ਜੀ ਆਮ ਆਦਮੀ ਸਰਕਾਰ ਦੀ, ਤੇ ਪਰ ਇਹ ਬਾਨਵੇਂ ਐਮ ਐਲ ਏ ਜਿੱਤਣ ਦੇ ਬਾਵਜੂਦ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਭੁੱਲ ਚੁੱਕੇ ਆ ਜੀ।
ਜੀ। ਹੂੰ। ਜੀ।
ਮੀਟਿੰਗਾਂ ਕਰਦੇ ਆ, ਮੀਟਿੰਗਾਂ ਦੇ ਵਿੱਚ ਸਾਨੂੰ ਲਾਰਾ ਲੱਪਾ ਲਾ ਕੇ ਚਲੇ ਜਾਂਦੇ ਆ ਜੀ, ਜਿਹਦੇ ਨਾਲ ਅਸੀਂ ਖੱਜਲ ਖਵਾਰ ਹੋ ਰਹੇ ਹਾਂ ਜੀ।
ਜੀ। ਜੀ। ਸੋ ਬਹੁਤ ਬਹੁਤ ਮਿਹਰਬਾਨੀ ਗੁਰਪ੍ਰੀਤ ਜੀ, ਤੁਸੀਂ ਆਪਣਾ ਕੀਮਤੀ ਸਮਾਂ ਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ, ਮਿਹਰਬਾਨੀ ਜੀ।
ਧੰਨਵਾਦ ਜੀ ਮੈਡਮ।
ਸੋ ਦੋਸਤੋ, ਇਹ ਸੀ ਬਰਨਾਲਾ ਡਿਪੂ ਦੇ ਪ੍ਰਧਾਨ ਗੁਰਪ੍ਰੀਤ ਜੀ, ਜਿਨ੍ਹਾਂ ਨੇ ਕਿ ਅੱਜ ਹੜਤਾਲ ਤੇ ਬੈਠੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਸਰਕਾਰ ਦੇ ਪ੍ਰਤੀ ਰੋਸ ਹੈ ਜਿਹੜਾ ਉਹ ਜ਼ਾਹਿਰ ਕੀਤਾ ਹੈ ਕਿ ਲਗਾਤਾਰ ਲੰਮੇ ਸਮੇਂ ਤੋਂ ਸਾਢੇ ਤਿੰਨ ਚਾਰ ਸਾਲ ਤੋਂ ਸਰਕਾਰ ਜਿਹੜਾ ਉਹਨਾਂ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਸਾਡਾ ਹਰਾ ਪੈਨ ਜਦ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੇ ਲਈ ਜ਼ਰੂਰ ਚੱਲੇਗਾ। ਪਰ ਜੇਕਰ ਗੱਲ ਕਰੀਏ ਹੁਣ ਦੀ ਕਰੰਟ ਦੀ ਤਾਂ ਉਹ ਹਰ ਵਾਰ ਉਹਨਾਂ ਨੂੰ ਇੱਕ ਲੋਲੀਪੌਪ ਦੇ ਦਿੰਦੇ ਨੇ ਕਿ ਅਗਲੀ ਵਾਰ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਤੁਸੀਂ ਜਿਹੜਾ ਆਪਣਾ ਚੱਕਾ ਜਾਮ ਨਾ ਕਰੋ ਜਾਂ ਫਿਰ ਬੱਸਾਂ ਨੂੰ ਰੋਕੋ ਨਾ ਤੇ ਆਪਣਾ ਜਿਹੜਾ ਸਮੇਂ ਦੇ ਨਾਲ ਰੂਟੀਨ ਦੇ ਵਿੱਚ ਜਿਹੜੀਆਂ ਤੁਹਾਡੀਆਂ ਡਿਊਟੀਆਂ ਨੇ ਉਹਨਾਂ ਨੂੰ ਨਿਭਾਓ। ਪਰ ਜੇਕਰ ਅਸੀਂ ਦੂਸਰੇ ਪਾਸੇ ਵੀ ਗੱਲ ਕਰਦੇ ਹਾਂ, ਅਕਸਰ ਸਾਡੇ ਘਰਾਂ ਦੇ ਵਿੱਚ, ਸਾਡੇ ਆਲੇ ਦੁਆਲੇ ਸਾਡੇ ਬਹੁਤ ਸਾਰੇ ਖਰਚੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਲੈ ਕੇ ਇੱਕ ਪਰਿਵਾਰ ਨੂੰ ਉਮੀਦ ਵੀ ਹੁੰਦੀ ਹੈ। ਜਦੋਂ ਤੂੰ ਹਰ ਇੱਕ ਦੇ ਘਰ 'ਚ ਤੁਸੀਂ ਜਾ ਕੇ ਨਹੀਂ ਦੇਖ ਸਕਦੇ ਕਿ ਕਿਸੇ ਦਾ ਪਰਿਵਾਰ ਉਸ ਡਰਾਈਵਰ ਨੂੰ ਜਾਂ ਉਸ ਕੰਡਕਟਰ ਨੂੰ ਉਸਦਾ ਪਰਿਵਾਰ ਜਾਣਦਾ ਜਾਂ ਫਿਰ ਉਹ ਡਰਾਈਵਰ ਜਾਣਦਾ ਕਿ ਜਿਹਦੇ ਟਿਫਨ ਦੇ ਵਿੱਚ ਰੋਟੀ ਆ ਜਿਹੜੀ ਉਹ ਕਿਸ ਤਰ੍ਹਾਂ ਪਾ ਕੇ ਉੱਥੋਂ ਤੱਕ ਡਰਾਈਵਰ ਤੱਕ ਜਾਂਦੀ ਆ। ਪਰ ਸਰਕਾਰਾਂ ਇਸ ਚੀਜ਼ ਤੇ ਧਿਆਨ ਨਹੀਂ ਦੇ ਰਹੀਆਂ। ਜੇ ਤੁਸੀਂ ਲੰਮੇ ਸਮੇਂ ਤੋਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕਰ ਸਕਦੇ ਤਾਂ ਇੱਕ ਪਾਸਾ ਮੈਨੂੰ ਲੱਗਦਾ ਵੀ <coughs> ਜ਼ਰੂਰ ਕਰ ਦੇਣਾ ਚਾਹੀਦਾ, ਉਹਨਾਂ ਨੂੰ ਲਾਰਾ ਨਹੀਂ ਲਾਉਣਾ ਚਾਹੀਦਾ। ਸੋ ਦੋਸਤੋ, ਇਹ ਸੀ ਸਾਡੇ ਅੱਜ ਦੇ ਵਿਸ਼ੇ ਦੀ ਗੱਲਬਾਤ। ਤੁਸੀਂ